ਸੱਥ ਚ ਜਾ ਕੇ ਝੂਠ ਬੋਲ ਦੋ। ਕਿ ਬਜ਼ੁਰਗ ਕੋਲੇ ਝੂਠ ਬੋਲ ਦੋ। ਜਮਾਂ ਝੂਠ ਬੋਲ ਦੋ। ਕਿ ਤਾਇਆ ਪਟਿਆਲੇ ਦੇ ਫੁਹਾਰਾ ਚੌਂਕ ਚ ਨਾ ਪੱਪੂ ਸਮੋਸਿਆਂ ਵਾਲਾ ਇੱਕ 3000 ਦੇ ਸਮੋਸੇ ਇੱਕ ਦਿਨ ਚ ਵੇਚ ਲਦਾ ਆ। ਬੱਲੇ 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 ਬੱਲੇ। ਇੱਕ ਦਿਨ ਸੁਖਵੀਰ ਵਾਲੇ ਦਾ ਕਾਫਲਾ ਲੰਘਿਆ ਉੱਥੋਂ ਦੀ। ਉਹਨੇ ਆਪਣੇ ਪੀਏ ਨੂੰ ਪੁੱਛਿਆ ਕੱਠ ਜ੍ਹਾ ਕਹਦਾ? ਉਹਦਾ ਪੀਏ ਕਹਿੰਦਾ ਕਮਾਲ ਕਰਦੇ ਹੋ ਜਨਾਬ। ਜੇ ਪੱਪੂ ਸਮੋਸਿਆਂ ਵਾਲੇ ਦੀ ਰੇੜੀ ਤੇ ਪਟਿਆਲੇ ਚ ਕੱਠ ਨਹੀਂ ਹੋਊਗਾ ਹੋਊ ਕਿੱਥੇ ਫਿਰ? ਅਛਾ ਵੀ ਫੇਰ ਵੀ ਸ਼ੇਰਾ ਫੇਰ ਕੀਤਾ ਝੂਠ ਬੋਲਦੋ ਫੇਰ ਕੀਤਾ ਆ ਪਾ ਲਿਆ ਹਿੱਸਾ ਫੇਰੇੜੀ ਚ ਹੁਣ 1500 ਪੱਪੂ ਦਾ ਬਾਕੀ 1500 ਬਾਦਲ ਕਲੇ ਪੱਪੂ ਦਾ ਉਹ ਬੋ ਜਿਹੜਾ ਬੁੜਾ ਹੈ ਨਾ ਮੂਰੋਂ ਤਾਇਆ ਉਹ ਇਹ ਨਹੀਂ ਕਹੂੰਗਾ ਕਿਉਂ ਝੂਠ ਬੋਲੀਏ ਨਾ ਯਾਰ ਉਹ ਖਾਨਦਾਨ ਨਹੀਂ ਉਹ ਜ਼ਮੀਨਾਂ ਵਾਲੇ ਬੰਦੇ ਉਹ ਜਹਾਜ਼ਾਂ ਵਾਲੇ ਉਹ ਵੱਡੀਆਂ ਬੱਸਾਂ ਵਾਲੇ ਨੇ ਯਾਰ ਉਹ ਸਮੋਸਿਆਂ ਦੀ ਰੇੜੀ ਵਿੱਚ ਹਿੱਸਾ ਪਾਉਣਗੇ ਨਾ ਤਾਇਆ ਮੂਰੋਂ ਦਾ ਐਡਰੈਸ ਦੇਊਗਾ ਪਾਲਿਆ ਹੋ ਪਾਲਿਆ ਹੋ ਇਹਨਾਂ ਨੇ ਪੁੱਚੋ ਮੰਡੀ ਕੋਲੇ ਵੀ ਇੱਕ ਸਮੋਸੇ ਦੀ ਡੇੜੀ ਦੱਬੀਆਂ ਮੂਖਫਲੀ ਵਾਲੀ ਵੀ ਦੱਬੀਆਂ ਨੇ ਕਿ ਯਾਰ ਇਹ ਮੇਜ ਲੈ ਕੇ ਜਾ ਰਹੇ ਹੋ ਇੱਥੇ ਯਾਰ ਦੱਸ ਕੀ ਕਰਨਾ ਪੈਸਾ ਯਾਰ ਲੋਕ ਤੁਹਾਡੇ ਤੇ ਮਤਲਬ ਬਾਹਰ ਨਿਕਲ ਤੇ ਸ਼ਰਤਾਂ ਲਾਉਂਦੇ ਹੋਣ ਯਾਰ ਬੱਸ ਕਰੋ ਯਾਰ ਜੇ ਤੁਸੀਂ ਜਾਂਦੇ ਹੋ ਲੋਕ ਪਰਾਂ ਨੂੰ ਮੂੰਹ ਕਰ ਲੈਣ ਛੱਡੋ ਇਹਨਾਂ ਕਿਤੇ ਮੱਥੇ ਨਾ ਲੱਗ ਜਾਣ ਯਾਰ ਇਹ ਕੀ ਇਮੇਜਾ ਬਣਾ ਲੀਆ ਯਾਰ ਸਮਝ ਨਹੀਂ ਆਈ ਇਸੇ ਕਰਕੇ ਤੁਸੀਂ ਬਾਹਰ ਚਲੇ ਗਏ ਮੈਨੂੰ ਪਤਾ ਸਿਸਟਮ ਦਾ ਹੁਣ ਕਹਿੰਦਾ ਪੰਜਾਬ ਬਚਾਓ ਲੈ ਦੱਸ ਉਹ ਥੋੜੇ ਤੋਂ ਤਾਂ ਬਚਾਉਣਾ ਹੈ ਕੀ ਤੋਂ ਬਚਾਈਏ ਹੁਣ ਹਜੇ ਮੁਸ਼ਕਲ ਨਾਲ ਹਜੇ ਬਚਣ ਲੱਗਿਆ ਕਹਿੰਦਾ ਪੰਜਾਬ ਬਚਾਓ ਜੀ ਮੈਂ ਕਹਾਂ ਸ਼੍ਰੋਮਣੀ ਅਕਾਲੀ ਦਲ ਤੋਂ ਪੰਜਾਬ ਬਚਾਓ ਯਾਤਰਾ ਇਹ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਨਹੀਂ ਹੈਗੀ ਫਿਰ ਖਾ ਰਹਿ ਲੋ ਯਾਰ ਹਜੇ ਹੁਣ ਹਾਰ ਰਿਹਾ ਹਾਂ ਥੋੜਾ ਜਿਹਾ ਰੈਸਟ ਕਰ ਲਓ ਨਾ ਇੱਕ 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 ਪੰਗਾ ਇਹਨਾਂ ਨੂੰ ਅਸਲੀ ਲੀਡਰਾਂ ਵਿੱਚੋਂ ਆਕਿਆਂ ਨੂੰ ਜਿਹੜੇ ਕਨਵੈਂਟੇਰੀਅਨ ਨੇ ਉਹ ਰਾਜਨੀਤੀ 'ਚ ਕਾਮਯਾਬੀ ਬਹੁਤ ਘੱਟ ਗਈ ਹੋਣੀ ਕਿਉਂਕਿ ਪੰਜਾਬੀ ਨਹੀਂ ਬੋਲਣੀ ਆਉਂਦੀ ਇਹਨਾਂ ਨੂੰ ਕਿਉਂਕਿ ਉਹ ਹੁਣ ਸਨਾਵਰ 'ਚ ਕਿੱਥੇ ਪੰਜਾਬੀ ਹੈ ਦੂਨ 'ਚ ਕਿੱਥੇ ਪੰਜਾਬੀ ਹੈ ਪੀਪੀਐਸਸੀ ਕਿੱਥੇ ਪੰਜਾਬੀ ਹੈ ਇਹ ਤਾਂ ਇਹੋ ਫਿਰ ਹੈ ਕੁਝ ਹੋਰ ਹੀ ਬੋਲ ਜਾਂਦੇ ਆ ਮੇਰੇ ਪਿਤਾ ਸਮਾਨ ਮੇਰੇ ਪਿਤਾ ਹੈ ਨਾ ਇਹਨੂੰ ਪਤਾ ਹੀ ਨਹੀਂ ਲੱਗਦਾ ਇਸ ਮਾਈ ਫਾਦਰ ਆਰ ਲਾਈਕ ਮਾਈ ਫਾਦਰ ਜਦੋਂ ਪੁੱਛਦੇ ਆ ਵੀ ਭਗਵੰਤ ਮਾਨ ਸਰਕਾਰ ਤਾਂ ਪੋਜੀਟਿਵ ਕੰਮ ਕਰ ਰਹੀ ਹੈ ਲੁੱਟੇ ਦਾ ਤੁਸੀਂ ਸੀ ਫਿਰ ਕਹਿੰਦੇ ਸਾਨੂੰ ਸਜ਼ਾ ਮਿਲ ਤਾਂ ਗਈ ਜੀ ਸਾਨੂੰ ਹਰਾਤਾ ਹਰਾਉਣਾ ਸਜ਼ਾ ਐ ਨਹੀਂ ਸਜ਼ਾ ਮਿਲਦੀ ਇਹ ਤਾਂ ਅਜੇ ਲੋਕਾਂ ਨੇ ਵੋਟਾਂ ਵਾਲੀ ਦਿੱਤੀ ਐ ਨੋਟਾਂ ਵਾਲੀ ਸਜ਼ਾ ਤਾਂ ਅਜੇ ਮੈਂ ਦੇਣੀ ਐ ਤੁਹਾਨੂੰ ਇਹਨੂੰ ਪਤਾ ਲੱਗੂਗਾ ਇਹਨਾਂ ਨੂੰ ਕਿ ਜਿਹੜੇ ਤੁਸੀਂ ਪੰਜਾਬ ਦੇ ਨੋਟ ਖਾਦੇ ਐ ਨਾ ਜਿਹੜੇ ਪੰਜਾਬ ਨੂੰ ਲੁੱਟ ਕੇ ਖਾਦਾ ਐ ਉਹ بڑے بڑے ਪਹਾੜ 10000 ਏਕੜ ਤੱਕ ਅੱਲੇ ਕੁਲਦੀਪ ਧਾਲੀਆ ਵਾਲ ਨੇ ਨਜਾਇਜ਼ ਕਬਜ਼ੇ ਛੜਾਈਏ ਛੜਾਈ ਸਾਰੇ ਵੱਡੇ ਬੰਦੇ ਤੋਂ 10000 ਪੰਚਾਇਤੀ ਏਕੜ ਫੋਰੈਸਟ ਦੀ ਜੀ ਕੁਲਦੀਪ ਢਾਲੀ ਵਾਲੇ ਦੱਸੋ ਜੀ ਕੱ비 ਬੈਠੇ ਆ ਕੋਈ ਕਹਿੰਦੀ ਫੋਨ ਪਹਿਲਾਂ ਚੋਨਾ ਫਿਰ ਚੋਨਾ ਮੈਂ ਕਿਹਾ ਚੋਨਾ ਕਹਿੰਦੀ ਏ ਚੋਨਾ ਕਹਿੰਦੀ ਏ ਪਹਿਲਾਂ ਚੋਨਾ ਫਿਰ ਚੋਨਾ ਉਹੀ ਗੱਲ ਕਹੀ ਮੈਂ ਕਿਹਾ ਚੋਨਾ ਹੁੰਦਿਆਂ ਨੇ ਉਹ ਚੋਨਾ ਹੁੰਦਾ ਹੈ ਉਹ 35 ਪੜ੍ਹੀ ਹੋਵੇ ਤਾਂ ਪਤਾ ਲੱਗੇ ਅਸੀਂ ਤਾਂ ਰੱਟੇ ਲਾ ਲਾ ਕੇ 35 ਪੜ੍ਹਦੇ ਹੂੜਾ ਵਾਲਾ ਐੜੀ ਸੱਸਾ ਇੱਕ ਦੂਣੀ ਦੂਣੀ ਦੋ ਦੂਣੀ ਚਾਰ ਇਸ ਤੋਂ ਉੱਥੋਂ ਆਇਆ ਜੀ ਥੱਲੋਂ ਕੋਈ ਧਿਆਨ ਹੀ ਨਹੀਂ ਦਿੰਦਾ ਆਪਦਾ ਧਿਆਨ ਦਿੰਦਾ ਬਾਲਾ ਸਾਨੂੰ ਨਹਿਰ ਕੱਢ ਲਓ ਉੱਧਰ ਨੂੰ ਕੱਢ ਲਓ ਆ ਨਹਿਰ ਉੱਤੀ ਚੱਕ ਦੋ ਇਹਨਾਂ ਤੋਂ ਨਹਿਰ ਦੇ ਪੈਸੇ ਲੈ ਲਓ ਇਹ ਤੋਂ ਇਹਦੇ ਲੈ ਇਹਨੂੰ ਦੱਸੋ ਕੀ ਕਰੂੰ ਚਾਰ ਬੰਦੇ ਯਾਰ ਚਾਰ ਪੰਜ ਬੰਦਿਆਂ ਨੇ ਸਾਰੇ ਪੰਜਾਬ ਨੂੰ ਉਦਾਸ ਕਰੀ ਰੱਖਿਆ 25 ਸਾਲ 2002 ਤੋਂ ਲਾ ਲਓ 2002 ਤੋਂ 2022 ਤੱਕ ਦੋ ਬੰਦਿਆਂ ਦਾ ਰਾਜ ਰਿਹਾ ਜੀ ਬਾਦਲ ਦਾ ਤੇ ਕੈਪਟਨ ਦਾ ਤੇ ਉਹਨਾਂ ਨਾਲ ਇੱਕ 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 ਉਹਨਾਂ ਦੇ ਨਾਲ ਸੀ ਬਾਦਲ ਦਾ ਮੁੰਡਾ ਸੀ ਕੈਪਟਨ ਦੀ ਉਹ ਪਤਾ ਨਹੀਂ ਕੀ ਲੱਗਦੀ ਸੀ ਤਿੰਨੇ ਚਾਰੇ ਜਾਣੇ ਸੀ ਬਸੇ ਉਹ ਵੀ ਐਨ ਆਰ ਆਈਓ ਸੀ ਐਨ ਆਰ ਆਈ ਨਹੀਂ ਰਹਿੰਦੇ ਇੰਡੀਆ ਦੁਬਈ ਦੁਬਈ ਰਹਿੰਦੇ ਪਤਾ ਨਹੀਂ ਕਿ ਕਿਤੇ ਰਹਿੰਦੇ ਸਾਰਾ ਪੰਜਾਬ ਲੁੱਟ ਕੇ ਉਹ ਲੈ ਗਏ ਕਰ ਲੋ ਕੀ ਕਰੋਗੇ ਦੱਸੋ ਫਿਰ ਕਹਿੰਦੇ ਆ ਜੀ ਜਦੋਂ ਪੁੱਛਦੇ ਆ ਵੀ ਭਗਵੰਤ ਮਾਨ ਸਰਕਾਰ ਤਾਂ ਪੋਜ਼ਿਟਿਵ ਕੰਮ ਕਰ ਰਹੀ ਹੈ ਲੁੱਟੇ ਦਾ ਤੁਸੀਂ ਸੀ ਫਿਰ ਕਹਿੰਦੇ ਸਾਨੂੰ ਸਜ਼ਾ ਮਿਲ ਤਾਂ ਗਈ ਜੀ ਸਾਨੂੰ ਹਰਾਤਾ ਹਰਾਉਣਾ ਸਜ਼ਾ ਹੈ ਜੇ ਕੋਈ ਬੰਦਾ ਕਤਲ ਕਰ ਦੇ ਜਾਂ ਬੈਂਕ ਲੁੱਟ ਲੈ ਕੋਈ ਉਹ ਤੋਂ ਬਾਅਦ ਉਹ ਵੋਟਾਂ 'ਚ ਖੜਾ ਹੋ ਜੇ ਵੋਟਾਂ 'ਚ ਉਹ ਹਾਰ ਜੇ ਤਾਂ ਫਿਰ ਉਹਦਾ ਬੈਂਕ ਦਾ ਡਾਕਾ ਜਾਂ ਕਤਲ ਜਿਹੜਾ ਮਾਫ਼ ਹੈ ਬਸ ਉਹ ਗੱਲ ਮੈਂ ਹਾਰ ਤੱਕ ਗਿਆ ਜੀ ਮੈਨੂੰ ਸਜ਼ਾ ਮਿਲ ਗਈ ਐ ਨਹੀਂ ਸਜ਼ਾ ਮਿਲਦੀ ਇਹ ਤਾਂ ਹਜੇ ਲੋਕਾਂ ਨੇ ਵੋਟਾਂ ਆਲੀ ਦਿੱਤੀ ਐ ਨੋਟਾਂ ਆਲੀ ਸਜ਼ਾ ਤਾਂ ਅਜੇ ਮੈਂ ਦੇਣੀ ਐ ਤੁਹਾਨੂੰ ਇਹਨੂੰ ਪਤਾ ਲੱਗੂਗਾ ਇਹਨਾਂ ਨੂੰ ਕਿ ਜਿਹੜੇ ਤੁਸੀਂ ਪੰਜਾਬ ਦੇ ਨੋਟ ਖਾਦੇ ਐ ਨਾ ਜਿਹੜੇ ਪੰਜਾਬ ਨੂੰ ਲੁੱਟ ਕੇ ਖਾਦਾ ਐ ਅ ਵੱਡੇ ਵੱਡੇ ਪਹਾੜ 10000 ਏਕੜ ਤੱਕ ਅੱਲੇ ਕੁਲਦੀਪ ਢਾਲੀਆ ਨੇ ਨਜਾਇਜ਼ ਕਬਜ਼ੇ ਛੜਾਈ ਐ ਛੜਾਈ ਸਾਰੇ ਵੱਡੇ ਬੰਦੇ ਤਾਂ 10000 ਪੰਚਾਇਤੀ ਏਕੜ ਫੋਰੈਸਟ ਦੀ ਜ ਵੀ ਕੁਲਦੀਪ ਢਾਲੀਆ ਨੇ ਦੱਸੋ ਜੀ ਦੱਬੀ ਬੈਠੇ ਜੀ ਕਬਜ਼ੇ ਕਰੀ ਬੈਠੇ ਸਾਡੀ ਹੋ ਗਈ ਜੀ ਕਿਉਂ ਬਈ ਲੋਕਾਂ ਦੀ ਜ਼ਮੀਨ ਹੈ ਪੰਚਾਇਤਾਂ ਦੀ ਜ਼ਮੀਨ ਹੈ ਪੰਚਾਇਤਾਂ ਨੂੰ ਪੈਸੇ ਆਉਣ ਆਹ ਸਾਰਾ ਜਿਹੜਾ ਏਰੀਆ ਨਾ ਜੋ ਡਿਵੈਲਪ ਹੋ ਗਿਆ ਇਹਦੇ ਚੋਂ ਆਹ ਜਿਹੜੇ ਸਾਰੇ ਇਸ ਇਲਾਕੇ ਦੇ ਪਿੰਡ ਨੇ ਇਹਨਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਪ੍ਰੋਫਿਟ ਦੇ ਵਿੱਚੋਂ ਹਿੱਸਾ ਜਾਊਗਾ ਪਿੰਡਾਂ ਨੇ ਪੰਚਾਇਤਾਂ ਨੂੰ ਜਾਊਗਾ ਇੱਥੋਂ ਦੇ ਲੋਕਾਂ ਨੂੰ ਕੰਮ ਮਿਲੂਗਾ ਇਹ ਹੁੰਦੀਆਂ ਪਾਲਿਸਿਸ ਇਹ ਹੁੰਦਾ ਵਿਜ਼ਨ ਐਵੇਂ ਗੱਲ ਨਹੀਂ ਬਾਤ ਨਹੀਂ ਪੰਜ-ਪੰਜ ਸਾਲ ਕੋ ਉਹ ਲੈ ਹੁਣ ਉਹ ਤੁਰ ਪਿਆ ਕਹਿੰਦਾ ਪੰਜਾਬ ਬਚਾਓ ਲੈ ਦੱਸ وہ تھے تو بچاؤنا ہے کی تو بچائیے ہونا ہجے مشکل نہ ہجے بچن کہا پا بچاؤ جی میں کہا شروع اکالی دل تو بچاؤ یاترا ہے شروع کالی دل دی پہچاؤ بچاؤ یاترا نہیں ہے رہ لو یار ہجے ہوں ہارے ہوں تھوڑے جہا ریسٹ کر لو نا ایک پنگا ہے نا نا یہ لیڈر کے جوکے نا میں تھے چ بھی بہت سارے پڑھے ہونگے وہاں اسکولوں چنوینٹ سکلوں کی جی جی کانوینٹے وہ راجنیتی کامیابی بہت کٹ گئی ہوکہ پابی نہیں بولنے آپ آپی کیونکہ ہوں سناور چی ہے دون چ کتنے پجابی ہے پی پی ایس کتے کتنے پنجابی ہے تائوں پھر ہے کچھ ہی بول جاندے میرے پیتا سمان میرے پتا ہے نا ہی لگتا ਇਸ ਮਾਈ ਫਾਦਰ ਆਂ ਲਾਈਕ ਮਾਈ ਫਾਦਰ ਪੜੀ ਲਾ ਦੇ ਇਹਨਾਂ ਨੂੰ ਕੋਈ ਕਹਿੰਦੀ ਹੈ ਹੋਂ ਪਹਿਲਾਂ ਚੋਨਾ ਉ ਫਿਰ ਚੋਨਾ ਮੈਂ ਕਿਹਾ ਚੋਨਾ ਕਹਿੰਦੀ ਹੈ ਜਾਂ ਚੋਨਾ ਕਹਿੰਦੀ ਹੈ ਪਹਿਲਾਂ ਚੋਨਾ ਫਿਰ ਚੋਨਾ ਉਹੀ ਗੱਲ ਕਹੀ ਮੈਂ ਕਿਹਾ ਚੋਨਾ ਹੁੰਦੀਆਂ ਨੇ ਉਹ ਚੋਨਾ ਹੁੰਦਾ ਹ ਹੁਣ 35 ਪੜ੍ਹੀ ਹੋਵੇ ਤਾਂ ਪਤਾ ਲੱਗੇ ਅਸੀਂ ਤਾਂ ਰੱਟੇ ਲਾ ਲਾ ਕੇ 35 ਪੜ੍ਹਦੇ ਹਾਂ ਊੜਾ ਆੜਾ ਏਡੀ ਸੱਸਾ ਇੱਕ ਦੂਣੀ ਦੂਣੀ ਦੋ ਦੂਣੀ ਚਾਰ ਇਸ ਤੋਂ ਉੱਥੋਂ ਆਏ ਆ ਜੀ ਥੱਲੋ ਸਾਡੀ ਕੀ ਰਿਸ ਕਰ ਲੈਣਗੇ ਉਹ ਕੈਪਟਨ ਸਾਹਿਬ ਦੀ ਬੇਟੀ ਕਹਿੰਦੇ ਜੀ ਉਹਨੂੰ ਲਾਂਚ ਕਰਨਾ ਹੈ ਇਹਦਾ ਲਾਂਚ ਕਰਦੇ ਆਏ ਬਿਲ ਕਰਾਜ ਦੇ ਵਿੱਚ ਲਾਂਚ ਕਰਨਾ ਹੈ ਜਿਵੇਂ ਸ਼੍ਰੀ ਹਰਿਕੋਟਾ ਤੋਂ ਕੁੜਾ ਆ ਕੇ ਲਾਂਚ ਕਰਦੇ ਆ ਨਾ ਲਾਂਚ ਕਰਨਾ ਮੈਂ ਵੀ ਸੁਣ ਲੱਗ ਗਿਆ ਮੈਂ ਕਿਹਾ ਦੇਖਦੇ ਆ ਭਾਈ ਕੈਸੀ ਲਾਂਚਿੰਗ ਹੈ ਉਹਨੇ ਹੁਣ ਆ ਗਏ ਉਹ ਭਾਜਪੀ ਦੇ ਕਾਫੀ ਵੱਡੇ ਵੱਡੇ ਲੀਡਰ ਆ ਗਏ ਦਿੱਲੀ ਤੋਂ ਉਹਨੇ ਬੋਲਣਾ ਸੀਗਾ ਵੀ ਮੇਰੇ ਡੈਡੀ ਨੇ 144 ਕਰੋੜ ਰੁਪਇਆ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ ਖਰਚਿਆ ਆ ਬੋਲਣਾ ਸੀ ਉਹ ਕਹਿੰਦੀ ਮੇਰੇ ਡੈਡ ਨੇ 144 ਕਰੋੜ ਰੁਪਏ ਬਿਊਟੀਫਿਕੇਸ਼ਨ ਤੇ ਖਰਚੇ ਮੈਨੂੰ ਪਤਾ ਲੱਗਿਆ ਮੈਨੂੰ 100 ਤਾਂ ਕਹਿਣਾ ਹੁੰਦਾ 44 ਨਹੀਂ ਕਹਿਣਾ ਹੁੰਦਾ ਇਹਨੂੰ ਉਹ ਤਾਂ ਸਿੱਖਣ ਕੋਈ ਗਿਣਤੀ ਵੀ 100 ਤੋਂ ਹਾਂ ਸ਼ੁਰੂ ਹੁੰਦੀ ਹੈ ਇਹਨਾਂ ਨੂੰ ਕੀ ਪਤਾ ਥੱਲੇ 99 98 ਵੀ ਹੁੰਦੇ ਆ ਕੋਰੇ ਨੇ ਕੋਰੇ ਨੇ ਸ਼ੋਕਰਾ ਪ੍ਰਮਾਤਮਾ ਦਾ ਛੇਤੀ ਖੜਾ ਛੁੱਟ ਗਿਆ ਭੱਲਾ ਹੋਇਆ ਲੜ ਨੇੜਿਓਂ ਛੁੱਟਿਆ ਉਮਰ ਨਾ ਬੀਤੀ ਸਾਰੀ ਲੱਗਦੀ ਨਾਲੋਂ ਟੁੱਟਦੀ ਚੰਗੀ ਬੇਕਦਰਾਂ ਦੀ ਯਾਰੀ ਜਿਨ੍ਹਾਂ ਨੇ ਜਿਨ੍ਹਾਂ ਨੇ ਕਦਰ ਹੀ ਨਹੀਂ ਪਾਈ ਪੰਜਾਬ ਦੀ ਜਿਨ੍ਹਾਂ ਨੇ ਤੁਹਾਡੇ ਵਰਗੇ ਜਿਨ੍ਹਾਂ ਨੇ ਤੁਹਾਡੇ ਵਰਗੇ ਹੀਰੇ ਜਿਹੜੇ ਮਜ਼ਦੂਰ ਕਰਦੇ ਉੱਥੇ ਉਹਨਾਂ ਮੁਲਕਾਂ ਜਾ ਕੇ ਟੈਕਸ ਦਿੰਨੇ ਹੋ 20-20 ਘੰਟੇ ਨੇ ਸ਼ਿਫਟਾਂ ਲਾ ਕੇ ਕਾਮਯਾਬੀਆਂ ਹੋਈਆਂ ਮੈਂ ਤਾਂ ਜੋ ਜਾਨਣਾ ਪੂਰੀ ਦੁਨੀਆ ਜਾਨਣਾ ਜਦੋਂ ਮੈਂ ਕੋਈ ਇੰਡਸਟਰੀ ਇੰਡਸਟਰੀ ਵਾਲੇ ਜਾਂ ਕੋਈ ਐਮਬੈਸਡਰ ਮੈਨੂੰ ਕਹਿੰਦਾ ਉਹਨਾਂ ਪੰਜਾਬੀ ਹਜ਼ਾਰ ਗਲੋਬਲ ਸਿਟੀਜ਼ਨ ਸਾਰੀ ਦੁਨੀਆ ਚ ਪਾਏ ਜਾਂਦੇ ਆਂ ਅਸੀਂ ਜਿਹੜੇ ਮੁਲਕ ਚ ਗਲਤੀ ਨਾਲ ਵੀ ਪਹੁੰਚ ਜੀ ਉੱਥੇ ਵੀ ਕਾਮਯਾਬ ਹੋ ਜਾਂਦੇ ਆਂ ਵੀ ਗੱਲ ਤਾਂ ਕਿਦੋਂ ਦੀ ਹੋਰ ਹੋਈ ਸੀ ਚਲ ਇੱਥੇ ਲਾ ਗਏ ਇੱਥੇ ਕਾਮਯਾਬ ਹੋ ਜਾਂਦੇ ਆਂ ਇਸ ਗੱਲ ਲਈ ਤਾਂ ਆਪ ਦੇ ਆਪ ਲਈ ਤਾੜੀਆਂ ਬਣਦੀਆਂ ਤੁਹਾਡੀਆਂ ਪੰਜਾਬੀ ਤੁਹਾਨੂੰ ਕਦੇ ਭੀਖ ਮੰਗਦਾ ਨਹੀਂ ਮਿਲੂਗਾ پجابی کب پا مرد نہیں ملے گا اسی کر کے پنجابی جانے جانے ہاں हा, हा, نراشتہ آگی آ گئی سی گورمنٹ کر کے بائی مہینے ہو گئے جی لگ بھگ سرکار بنی کدے سی میرے منہ سونے کھجانہ خزانہ لیے ہے خزانے چہت پیسہ ہے جی روز تا نوکری دے کے آنا پرسو پانسو سو اٹھارہ دیتی ہیں کلو فیل دینی جا کے چنڈی گڑھ تک چالیس ہیار نوکری دیتی ہیں جی ਸਰਕਾਰੀ ਕੋਈ ਪਟਵਾਰੀ ਬਣ ਗਿਆ ਕੋਈ ਸਬ ਇਨਸਪੈਕਟਰ ਬਣ ਗਿਆ ਕੋਈ ਐਸ ਡੀਓ ਲੱਗ ਗਿਆ ਕੋਈ ਕਲਰਕ ਚ ਆ ਗਏ ਜਿੱਥੇ ਜਿੱਥੇ ਮੈਰਿਟ ਹੈ ਉੱਥੇ ਉੱਥੇ ਦੇਈ ਜਾਂਦੇ ਨੇ ਨੌਕਰੀਆਂ ਤੇ ਹੁਣ ਕਿੱਥੋਂ ਪੈਸੇ ਆ ਗਏ ਸਾਡੇ ਕੋਲੇ ਅੱਜ ਕਿਹੜਾ ਕੋਈ ਨੋਟ ਸ਼ੈਪਲਿੰਗ ਮਸ਼ੀਨ ਲਾ ਲਈ ਉਹੀ ਉਹੀ ਖਜ਼ਾਨੇ ਲੀਕੇਜ ਰੋਕਤੀ ਲੀਕੇਜ ਜਿਹੜੀ ਲੀਕੇਜ ਹੁੰਦੀ ਸੀ ਨਾ ਪੇਂਦ ਤੋਂ ਲਾਂਗੇ ਆਇਦਨੋਂ ਲਾਂਗੇ ਉਹ ਸਾਰੀ ਰੋਕ ਕੇ ਸਿੱਧਾ ਖਜ਼ਾਨੇ ਚ ਖਜ਼ਾਨੇ ਦਾ ਮੂੰਹ ਸਿੱਧਾ ਪਬਲਿਕ ਵੱਲ ਆ ਆ ਕੀਤਾ ਹੋਰ ਕੁਝ ਨਹੀਂ ਕੀਤਾ ਇਟਸ ਨਾਟ ਇਟ کوئی راکٹ سائنس نہیں ہے گی بس نیت صاف چاہیے بس اور چاہی چاہیے بس کم نہ لی ہو گیا سارا کچھ پہلے آنا سی میرا بھی پردان رہا ماں کے پت نے کہتے کہے ہی نہیں بھی خزانے کچھ ہے خزانہ کھالی ہے خزانہ کھا لی میں کہ جا ہی کھالی پھر خزانہ کو کہنے انہوں پیپا کہو نیت صاف نہیں سی ਨਾ ਕੁਝ ਕਰਨ ਦਾ ਇਰਾਦਾ ਸੀ ਪੰਜਾਬ ਨੂੰ ਲਟਾਈ ਗਏ ਨੇ ਅਸੀਂ ਇੱਕ ਇੱਕ ਰੁਪਈਆ ਵੀ ਬਚਾਉਨੇ ਆ ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦਿੰਦਾ ਜਿਹੜਾ ਕੋਇਂਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦਿਆ ਸਰਕਾਰ ਨੇ ਉਲਟੀ ਗੰਗਾ ਵਹਿ ਗਈ ਆਮ ਤੌਰ ਤੇ ਸਰਕਾਰਾਂ ਹੁੰਦੀਆਂ ਨੇ ਸਰਕਾਰੀ ਅਦਾਰਿਆਂ ਨੂੰ ਸਰਕਾਰੀ ਇੰਸਟੀਚਿਊਸ਼ਨ ਨੂੰ ਘਾਟੇ 'ਚ ਦਿਖਾ ਕੇ ਆਪਣੇ ਦੋਸਤਾਂ ਨੂੰ ਵੇਚ ਦਿੰਦੀਆਂ ਨੇ ਅਸੀਂ ਉਲਟਾ ਕੀਤਾ ਅਸੀਂ ਪ੍ਰਾਈਵੇਟ ਘਾਟੇ ਵਾਲਾ ਜਿਹੜਾ ਚੱਲਦਾ ਉਹਨੂੰ ਚੱਲਦਾ ਨਹੀਂ ਸੀ ਅਸੀਂ ਸਰਕਾਰ ਨੇ ਖਰੀਦਿਆ ਸ੍ਰੀ ਗੁਰੂ ਅਮਰਦਾਸ ਉਹਦਾ ਨਾਮ ਰੱਖਿਆ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਕੋਲ ਵਾਲ ਸਾਹਿਬ ਉਹਦੇ 'ਚ ਵੀ ਪੈਸੇ ਬਚਾਏ ਨੇ ਅਸੀਂ 1080 ਕਰੋੜ ਦਾ ਖਰੀਦਿਆ ਸਿਰਫ 540 ਮੈਗਾਵਾਟ 2 2 ਰੁਪਏ ਪਰ ਮੈਗਾਵਾਟ ਕਾਸਟ ਹੈ ਜੇ ਅੱਜ ਲਾਉਣਾ ਹੋਵੇ ਪਹਿਲੀ ਗੱਲ ਤਾਂ ਚੱਲੂ 4 ਸਾਲ ਨੂੰ ਜੋ ਉਸੇ ਕੈਪੈਸਿਟੀ ਦਾ ਅੱਜ ਲਾਉਣਾ ਹੋਵੇ 8 ਲੱਖ 8 ਕਰੋੜ 8 ਕਰੋੜ 35 ਲੱਖ ਰੁਪਈਆ ਪਰ ਯੂਨਿਟ ਪੈਂਦਾ ਜੀ ਜਾਨੀ ਕਿ 5500 ਕਰੋੜ ਦਾ ਪਊਗਾ ਜਿਹੜਾ ਆਪਾਂ 1000 ਕਰੋੜ ਚ ਖਰੀਦ ਲਿਆ ਕੋਲਾ ਆਪਣੇ ਕੋਲੇ ਆਪਣਾ ਮਾਈਨ ਆਪਾਂ ਨੇ ਝਾਰਖੰਡ ਵਾਲੀ ਚਲਾ ਲਈ ਸਾਡੇ ਕੋਲ ਤਾਂ ਕੋਲੇ ਦੀ ਘਾਟ ਹੀ ਕੋਈ ਨਹੀਂ ਸਾਡੇ ਕੋਲੇ ਹੁਣ ਤਿੰਨ ਹੋ ਗਏ ਦੋ ਰਹਿ ਗਏ ਪ੍ਰਾਈਵੇਟ ਉਹਨਾਂ ਨੂੰ ਵੀ ਕਹਤਾ ਜਿੱਦੇ ਮੂਡ ਹੋਵੇ ਆ ਜਿਓ ਸਾਡੇ ਕੋਲ ਕੋਈ ਪੈਸੇ ਦੀ ਘਾਟ ਨਹੀਂ ਨਾ ਬਿਜਲੀ ਬੋਰਡ ਕੋਲ ਪੈਸੇ ਦੀ ਘਾਟ ਆ ਸੀ ਇਹ ਨੀਤੀਆਂ ਨੇ ਜੀ ਜੇ ਨੀਤੀਆਂ ਬਣਾ ਲਓਗੇ ਤਾਂ ਇਹੀ ਪੰਜਾਬ ਸੋਨੇ ਦੀ ਚਿੜੀ ਹੈ ਜੇ ਹੱਥ 'ਚ ਗਲੇਲਾ ਲੈ ਕੇ ਤੁਰੋਂਗੇ ਫਿਰ ਕਹਿੰਦੀ ਚਿੜੀ ਬਚੂਗੀ ਉੱਥੇ ਹੱਥ 'ਚ ਗਲੇਲਾ ਜਦੋਂ ਆਪਦਾ ਹੀ ਆਪਦਾ ਆਪਦਾ ਹੀ ਆਪਦਾ ਮਤਲਬ ਮੈਂ ਹੈਰਾਨ ਐ ਇਸ ਗੱਲ ਤੋਂ ਜਦੋਂ ਮੇ ਕੋਈ ਫੈਲਾ ਹੁੰਦੀਆਂ ਨੇ ਨਾ ਕਈ ਵਾਰੀ ਤਾਂ ਮੇਰਾ ਰੋਣਾ ਆ ਜਾਂਦਾ ਜਿਵੇਂ ਯਾਰ ਖੂਨ ਨਾਲ ਲਿਖਿਆ ਹੋਣ ਪੰਜਾਬੀਆਂ ਦੇ ਖੂਨ ਨਾਲ ਕੋਈ ਤਾਂ ਕੰਮ ਇਹੋ ਜਿਹਾ ਕਰਤਾ ਹੋਵੇ ਜਿਹਦੀ ਮੈਂ ਵੀ ਸ਼ਾਬਾਸ਼ ਦੇਵਾਂ ਵੀ ਹਾਂ ਕੰਮ ਵਧੀਆ ਕੀਤਾ ਸਾਰੀਆਂ ਫੈਲਾ ਰਿਵਰਸ ਕਰਨੀਆਂ ਪੈ ਰਹੀਆਂ ਨੇ ਕੈਨਸਲ ਕਰਨਾ ਪੈ ਰਿਹਾ ਗੋਆ ਦੇ ਵਿੱਚ ਸਭ ਤੋਂ ਮਹਿੰਗੀ ਸਾਊਥ ਗੋਆ ਜਿਕ ਬੀਚ ਹੈ ਪੰਜਾਬ ਦੇ 8.92 ਏਕੜ ਜਾਨਕਿ ਲਗਭਗ 9 ਏਕੜ ਜ਼ਮੀਨ ਪੰਜਾਬ ਦੀ ਹੈ ਕਿਸੇ ਵੀ ਹੋਟਲ ਕੋਲੇ ਗੋਆ ਦੇ ਵਿੱਚ ਇੰਨੀ ਜ਼ਮੀਨ ਹੈ ਨਹੀਂ ਕਿੰਨੇ ਚ ਦੇ ਰੱਖੀ ਸੀ 13 ਲੱਖ ਰੁਪਏ ਸਾਲ ਦਾ ਦੱਸੋ ਅਸੀਂ ਇਹ ਕੈਨਸਲ ਕੀਤਾ ਕੈਨਸਲ ਕਰਕੇ ਹੁਣ ਹਯਾਤ ਵਾਲਿਆਂ ਨਾਲ ਸਾਰਾ ਗੱਲ ਚੱਲਦੀ ਹੈ ਉੱਥੇ ਗੋਆ ਦੇ ਵਿੱਚ ਆਪਣਾ ਪੰਜਾਬ ਦਾ ਹੋਟਲ ਬਣੂਗਾ ਪੈਸੇ ਦਿਓ ਸਾਨੂੰ ਇੰਨੇ ਮਹੀਨੇ ਦੇ ਪੈਸੇ ਦਿਓ ਇੰਨੇ ਪਰਸੈਂਟ ਵਿਚ ਐਵਰ ਹਾਇਰ ਅਸੀਂ ਪੀਟੀਵੀ ਮੋਰਚ ਬਣਾਵਾਂਗੇ ਮਸੂਰੀ ਪਈ ਹੈ ਜ਼ਮੀਨ ਕਲਕੱਤੇ ਦੇ ਵਿੱਚ ਮਿਲਕ ਫੜਦਾ ਦਫ਼ਤਰ ਹੈ ਬੰਦ ਪਿਆ ਖੰਡਰ ਬਣਿਆ ਪਿਆ ਸੀ ਦੱਸੋ ਕੀ ਕਰੀਏ ਨਾਲ ਕੋਈ ਧਿਆਨ ਨਹੀਂ ਦਿੰਦਾ ਆਪਦਾ ਧਿਆਨ ਦਿੰਦਾ ਬਾਲਾ ਸਰ ਨੂੰ ਨਹਿਰ ਕੱਢ ਲਓ ਉਧਰ ਨੂੰ ਕੱਢ ਲਓ ਆ ਨਹਿਰ ਉੱਚੀ ਚੱਕ ਦੋ ਇਹਨਾਂ ਤੋਂ ਨਹਿਰ ਦੇ ਪੈਸੇ ਲੈ ਲਓ ਇਹ ਤੋਂ ਇਹਦੇ ਲੈ ਲਓ ਕਿ ਸੁੱਖੀ ਕਰੂੰ ਦੇਖੋ ਲੀਡਰ ਦਾ ਕੀ ਕੰਮ ਹੁੰਦਾ ਹੈ ਲੀਡਰ ਦੀ ਇਮੇਜ ਲੋਕਾਂ 'ਚ ਇਹ ਹੁੰਦੀ ਹੈ ਕਿ ਜਦੋਂ ਫਲਾਣਾ ਲੀਡਰ ਆਇਆ ਸੀ ਬਈ ਉਹਨੇ ਆਹ ਕਾਨੂੰਨ ਬਣਾਇਆ ਸੀ ਬੱਲੇ ਬੱਲੇ ਬਈ ਬੱਲੇ ਬੱਲੇ ਉਦੋਂ ਫਿਰ ਐਨੇ ਲੋਕਾਂ ਨੂੰ ਰੋਜ਼ਗਾਰ ਮਿਲਿਆ ਬਈ ਆਹ ਕਾਨੂੰਨ ਬਣਾਉਣ ਨਾਲ ਆਹ ਚੀਜ਼ ਦਾ ਬਚਾਅ ਹੋ ਗਿਆ ਆਹੀ ਹੁੰਦਾ ਲੀਡਰਾਂ ਦਾ ਹੁਣ ਤੱਕ ਪ੍ਰਤਾਪ ਸਿੰਘ ਕਹਿਰੋਂ ਨੂੰ ਯਾਦ ਕਰਦੇ ਆਪਾਂ ਇੱਥੇ ਕੀ ਇਮੇਜ ਹੈ ਤੂੰ ਸਾਥ ਚ ਜਾ ਕੇ ਝੂਠ ਬੋਲ ਦੋ। ਗਰੇ ਬਜ਼ੁਰਗ ਕੋਲੇ ਝੂਠ ਬੋਲ ਦੋ, ਜਮਾਂ ਝੂਠ ਬੋਲ ਦੋ। ਕਿ ਤਾਇਆ ਪਟਿਆਲੇ ਦੇ ਫੁਹਾਰਾ ਚੌਂਕ 'ਚ ਨਾ ਪੱਪੂ ਸਮੋਸਿਆਂ ਵਾਲਾ ਇੱਕ ਰੇੜੀ ਲਾਉਂਦਾ ਹੈ। ਅੱਛਾ 3000 ਦੇ ਸਮੋਸੇ ਇੱਕ ਦਿਨ 'ਚ ਵੇਚ ਲਦਾ ਆ। ਬੱਲੇ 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 ਬੱਲੇ। ਇੱਕ ਦਿਨ ਸੁਖਵੀਰ ਵਾਲੇ ਦਾ ਕਾਫਲਾ ਲੰਘਿਆ ਉੱਥੋਂ ਦੀ। ਉਹਨੇ ਆਪਦੇ ਪੀਏ ਨੂੰ ਪੁੱਛਿਆ ਕੱਠ ਜਾ ਕਹਦਾ? ਉਹਦਾ ਪੀਏ ਕਹਿੰਦਾ ਕਮਾਲ ਕਰਦੇ ਹੋ ਜਨਾਬ। ਜੇ ਪੱਪੂ ਸਮੋਸਿਆਂ ਦੀ ਰੇੜੀ ਤੇ ਪਟਿਆਲੇ 'ਚ ਇਕੱਠ ਨਹੀਂ ਹੋਊਗਾ ਹੋਊ ਕਿੱਥੇ ਫਿਰ ਅੱਛਾ ਵੀ ਫੇਰ ਵੀ ਸ਼ੇਰਾ ਫੇਰ ਕੀਤਾ ਝੂਠ ਬੋਲ ਦੋ ਫੇਰ ਕੀਤਾ ਆ ਪਾ ਲਿਆ ਹਿੱਸਾ ਫੇਰ ਰੇੜੀ 'ਚ ਹੁਣ 1500 ਪੱਪੂ ਦਾ ਬਾਕੀ 1500 ਬਾਦਲ ਕਲੇ ਪੱਪੂ ਦਾ ਉਹ ਬਹੁਤ ਜਿਹੜਾ ਬੁੜਾ ਹੈ ਨਾ ਮੂਰਤ ਆਇਆ ਉਹ ਇਹ ਨਹੀਂ ਕਹੂੰਗਾ ਕਿਉਂ ਝੂਠ ਬੋਲੀਆਂ ਨਾ ਯਾਰ ਉਹ ਖਾਨਦਾਨ ਨਹੀਂ ਉਹ ਜ਼ਮੀਨਾਂ ਵਾਲੇ ਬੰਦੇ ਉਹ ਜਹਾਜ਼ਾਂ ਵਾਲੇ ਉਹ ਵੱਡੀਆਂ ਬੱਸਾਂ ਵਾਲੇ ਨੇ ਯਾਰ ਉਹ ਸਮੋਸਿਆਂ ਦੀ ਰੇੜੀ 'ਚ ਹਿੱਸਾ ਪਾਉਣਗੇ ਨਾ ਤਾਇਆ ਮੂੰਹੋਂ ਕੋ ਡਰੈਸ ਦੇਊਗਾ ਪਾਲਿਆ ਹੋ ਪਾਲਿਆ ਹੋ ਇਹਨਾਂ ਨੇ ਪੁੱਛੋ ਮੰਡੀ ਕੋਲੇ ਵੀ ਇੱਕ ਸਮੋਸਿਆਂ ਦੀ ਰੇੜੀ ਦੱਬੀ ਐ ਮੂਫਪਲੀ ਵਾਲੀ ਵੀ ਦੱਬੀ ਐ ਲੈ ਕੀ ਯਾਰ ਇਹ ਮਜ ਲੈ ਕੇ ਜਾ ਰਹੇ ਹੋ ਇੱਥੇ ਯਾਰ ਤੁਸੀਂ ਕੀ ਕਰਨਾ ਹੈ ਪੈਸਾ ਯਾਰ ਲੋਕ ਤੁਹਾਡੇ ਤੇ ਮਤਲਬ ਬਾਹਰ ਨਿਕਲ ਤੇ ਸ਼ਰਤਾਂ ਲਾਉਂਦੇ ਹੋਣ ਯਾਰ ਬਸ ਕਰੋ ਯਾਰ ਜੇ ਤੁਸੀਂ ਜਾਂਦੇ ਹੋ ਲੋਕ ਪਰਾਂ ਨੂੰ ਮੂੰਹ ਕਰ ਲੈਣ ਛਡੋ ਲੈ ਕਿਤੇ ਮੱਥੇ ਨਾ ਲੱਗ ਜਾਣ ਯਾਰ ਇਹ ਕੀ ਇਮੇਜਾਂ ਬਣਾ ਲੀਆਂ ਯਾਰ ਸਮਝ ਨਹੀਂ ਆਈ ਇਸੇ ਕਰਕੇ ਤੁਸੀਂ ਬਾਹਰ ਚਲੇਗੇ ਮੈਨੂੰ ਪਤਾ ਸਿਸਟਮ ਦਾ ਹੁਣ ਹੁਣ ਰਾਜ ਤੁਹਾਡਾ ਆ ਗਿਆ ਹੁਣ ਤੁਸੀਂ ਆਪ ਵੀ ਆਉਣਾ ਆਪਣੇ ਇੰਡਸਟਰੀਲਿਸਟ ਦੋਸਤ ਜਿਹੜੇ ਨੇ ਉਹਨਾਂ ਨੂੰ ਵੀ ਇੱਥੇ ਲੈ ਕੇ ਆਉਣਾ ਹੁਣ ਅੱਜਕੱਲ ਕੋਈ ਹੋ ਨਹੀਂ ਬਸ ਇੰਟਰਨੈਸ਼ਨਲ ਫਲਾਈਟਾਂ ਦਾ ਮੈਂ ਵੇਟ ਕਰ ਰਿਹਾ ਕਿਉਂਕਿ 에어 ਇੰਡੀਆ ਜਿਹੜੀ ਉਹ ਟਾਟਾ ਨੇ ਖਰੀਦ ਲਈ ਪ੍ਰਾਈਵੇਟ ਹੋ ਗਈ ਹੁਣ ਉਹਦਾ ਨਾਮ ਹੋਊਗਾ ਟਾਟਾ ਸਕਾਈ ਸੋ ਉਹਨਾਂ ਨਾਲ ਸਾਡੀ ਗੱਲ ਚੱਲ ਰਹੀ ਹੈ ਮੁਹਾਲੀ ਤੋਂ ਤੇ ਅੰਮ੍ਰਿਤਸਰ ਤੋਂ ਤੁਸੀਂ ਇੱਕ ਬੈਸਟ ਵਰਡ ਨੂੰ ਲੰਡਨ ਨੂੰ ਹਿਥਰੋ ਨੂੰ ਐਸ ਐਫਓ ਜਾਂ ਸ਼ਿਕਾਗੋ ਟੋਰਾਂਟੋ ਇਧਰ ਲਈ ਦੁਨੀਆ ਨੂੰ ਖੋਲ ਦੋ ਬਸ ਜਦੋਂ ਇੱਕ ਵਾਰ ਇਹ ਹੋ ਗਿਆ ਆਪਣਾ 8 ਘੰਟੇ 10 11 ਘੰਟਿਆਂ ਦਾ ਰਾਹ ਜਿਹੜਾ ਉਹ ਰਹਿ ਜੂਗਾ ਨਿਊਯਾਰਕ ਵਗੈਰਾ ਸੋ ਬਹੁਤ ਸੌਖਾ ਹੋ ਜੂਗਾ ਦਿੱਲੀ ਨਾਲ ਸਾਡੇ ਕੋਲੇ ਹਾਈਵੇ ਬਹੁਤ ਵਧੀਆ ਬਣ ਗਏ ਕੋ ਕੈਪੀਟਲ ਨਾਲ 2.5 ਘੰਟੇ ਡਰਾਈਵ ਹੈ ਬਸ ਹੋਰ ਇਸ ਤੋਂ ਵਧੀਆ ਹੋਰ ਵਪਾਰੀ ਨੂੰ ਕੀ ਚਾਹੀਦਾ ਹੁੰਦਾ ਸੋ ਤੁਸੀਂ ਆਓ ਤੁਹਾਡੇ ਪੇਕੇ ਘਰ ਤੁਹਾਡਾ ਇੰਤਜ਼ਾਰ ਕਰ ਰਹੇ ਨੇ ਕਿਉਂਕਿ ਇਹ ਧਰਤੀ ਹੈ ਜੀ ਐ ਇਤਨਾ ਹਰੇਕ ਨੂੰ ਕਹਿਣਾ ਜਿੰਨੇ ਵੀ ਆਉਂਦੇ ਆ ਉਦਯੋਗਪਤੀ ਮੈਂ ਕਹਿੰਦਾ ਇੱਕ ਵਾਰੀ ਕੰਮ ਸ਼ੁਰੂ ਕਰਕੇ ਦੇਖੋ ਇਹ ਧਰਤੀ ਇੰਨੀ ਬਰਕਤ ਵਾਲੀ ਹੈ ਨਾ ਕਿਸੇ ਨੂੰ ਭੁੱਖਾ ਨਹੀਂ ਮਨ ਦਿੰਦੀ ਕਿਸੇ ਨੂੰ ਘਾਟਾ ਨਹੀਂ ਪੈਣ ਦਿੰਦੀ ਇੱਥੇ ਘਾਟਾ ਨਹੀਂ ਪਿਆ ਕਦੇ ਕਿਸੇ ਨੂੰ ਜੇ ਕਿਸੇ ਨੇ ਨੀਅਤ ਸੱਚੀ ਨਾਲ ਕੰਮ ਕੀਤਾ ਹੈ